ਮੇਰਾ ਤੇ ਸਹਾਰਾ ਰਾਜਾ ਤੂੰ ਏ। ਲੋਕਾਂ ਦੇ ਸਹਾਰੇ ਲੱਖਾਂ ਹੋਣਗੇ, ਮੇਰਾ ਤੇ ਸਹਾਰਾ ਰਾਜਾ ਤੂੰ ਏ। ਲੋਕਾਂ ਦੇ ਕਿਨਾਰੇ ਲੱਖਾਂ ਹੋਣਗੇ, ਲੋਕਾਂ ਦੇ ਕਿਨਾਰੇ ਲੱਖਾਂ ਹੋਣਗੇ, ਮੇਰਾ ਤੇ ਕਿਨਾਰਾ ਰਾਜਾ ਤੂੰ ਏ। ਦੁਨੀਆ ਨੂੰ ਤਾਰਨ ਵਾਲੇ ਹੋਣਗੇ, ਮੈਨੂੰ ਤਾਰਨ ਵਾਲਾ ਰਾਜਾ ਤੂੰ ਏ, ਤੂੰ ਏ। ਲੋਕਾਂ ਦੇ ਸਹਾਰੇ ਲੱਖਾਂ ਹੋਣਗੇ, ਮੇਰਾ ਤੇ ਸਹਾਰਾ ਰਾਜਾ ਤੂੰ ਏ। ਦਰ ਤੇਰੇ ਤੇ ਆਇਆ ਹਾਂ ਮੈਂ, ਮੇਰੇ ਜਿੰਦਰੇ ਖੁੱਲ੍ਹ ਗਏ ਕਿਸਮਤ ਦੇ। ਓ ਚਰਨੀਂ ਤੇਰੇ ਲੱਗਿਆ ਹਾਂ ਮੈਂ, ਮੇਰੇ ਭਾਗ ਜਾਗ ਗਏ ਚੰਦਰੇ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰ ਭਲੀ। ਅੱਜ ਨਵ ਕਮਲ ਜੀ ਮਹਾਰਾਜ, ਰਾਜਾ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਕਿ 84ਵੀਂ ਬਰਸੀ ਬੜੇ ਹੀ ਧੂਮਧਾਮ ਦੇ ਨਾਲ ਉਹਨਾਂ ਦੇ ਧਾਮਾਂ ਤੇ ਮਨਾਈ ਜਾ ਰਹੀ ਹੈ, ਉਸੇ ਤਰ੍ਹਾਂ ਹੀ ਅੱਜ ਉਹਨਾਂ ਦਾ ਜੱਦੀ ਪਿੰਡ, ਪਿੰਡ ਮੰਹਨਹਾਣਾ, ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਜੋ ਜੋੜ ਮੇਲਾ ਕਰਵਾਇਆ ਜਾ ਰਿਹਾ ਉਹਨਾਂ ਦੀ ਯਾਦ ਦੇ ਵਿੱਚ, ਦੂਰੋਂ ਨੇੜਿਓਂ ਸੰਗਤਾਂ ਆ ਕੇ ਨਤਮਸਤਕ ਹੋ ਰਹੀਆਂ ਉਹਨਾਂ ਦੇ ਜੱਦੀ ਪਿੰਡ ਮੰਹਨਹਾਣਾ ਵਿਖੇ। ਸੋ ਮੇਰੇ ਵੱਲੋਂ ਤੇ SGR ਦੀ ਪੂਰੀ ਟੀਮ ਵੱਲੋਂ ਉਹਨਾਂ ਦੀ ਇਸ ਬਰਸੀ ਤੇ, ਇਹਨਾਂ ਦੀ 84ਵੀਂ ਬਰਸੀ ਤੇ ਉਹਨਾਂ ਨੂੰ ਕੋਟੀ ਕੋਟੀ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰ ਭਲੀ।